ਫੀਲਡ ਵਰਕ ਦੀ ਕਿ ਕਿਉਂ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ, ਜਿਹੜੇ ਬਾਹਰੋਂ ਆਏ ਨੇ ਸਾਰੇ ਉਹਨਾਂ ਬਾਰੇ?
ਮੈਂ ਸ ਪਹਿਲਾਂ ਤਾਂ ਸਭ ਦਾ ਧੰਨਵਾਦ ਦਿੰਦੀ ਹਾਂ ਕਿ ਸਾਰੇ ਲੋਕ ਇੱਥੇ ਆਏ, ਸਾਡੇ ਨਾਲ ਇੰਟਰੈਕਸ਼ਨ ਕੀਤਾ, ਅਤੇ ਜਿਹੜੇ ਲੋਕ ਨਹੀਂ ਆ ਸਕੇ ਉਹਨਾਂ ਦੇ ਵਾਸਤੇ ਵੀ ਹੈ ਕਿ ਇਸ ਤਰ੍ਹਾਂ ਦੀਆਂ ਕਾਨਫਰੰਸਿਸ ਅਸੀਂ ਕਰਦੇ ਰਵਾਂਗੇ ਅਤੇ ਜੋ ਜੋ ਵੀ ਨਏ ਇਨੀਸ਼ੀਏਟਿਵਸ ਪੰਜਾਬ ਸਕੂਲ education board ਲੈ ਰਿਹਾ, ਉਹ ਵੀ ਦੱਸਾਂਗੇ ਅਤੇ ਜੋ ਸੁਜੈਸ਼ਨਸ ਹੈ ਅਸੀਂ ਉਹ ਵੀ ਲਵਾਂਗੇ। ਅਤੇ ਕੋਸ਼ਿਸ਼ ਇਹੀ ਹੋਏਗੀ ਕਿ ਬ ਪੰਜਾਬ ਦੇ ਬੱਚਿਆਂ ਵਾਸਤੇ ਅਸੀਂ ਜੋ ਵੀ ਚੀਜ਼ਾਂ ਬੈਟਰ ਕਰ ਸਕੀਏ ਹਰ ਸਾਲ ਤੋਂ ਸਾਲ, ਉਹ ਕਰੀਏ ਅਤੇ ਬੱਚਿਆਂ ਨੂੰ ਐਗਜ਼ਾਮਪਲਸ ਦੇ ਤੌਰ 'ਤੇ, ਜਿਸ ਤਰ੍ਹਾਂ ਅੱਜ ਸਾਡੇ ਚੀਫ ਗੈਸਟ ਸੀਗੇ, ਉਹੋ ਜਿਹੇ ਲੋਕਾਂ ਨਾਲ ਮਿਲਾਈਏ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਕਿੰਨਾ ਪੋਟੈਂਸ਼ੀਅਲ ਹੈ ਐਜੂਕੇਸ਼ਨ 'ਚ ਅਤੇ ਫਿਊਚਰ 'ਚ।
ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨੇ ਬੋਰਡ?
ਅਸੀਂ ਇੰਟਰਨੈਸ਼ਨਲ ਪੰਜਾਬੀ ਲੈਂਗੁਏਜ ਓਲੰਪੀਆਡ ਕਰਾਉਣਾ ਸ਼ੁਰੂ ਕੀਤਾ ਸੀ ਪਿਛਲੇ ਸਾਲ, ਇਸ ਸਾਲ ਵੀ ਅਸੀਂ ਕਰਾਵਾਂਗੇ ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਬੱਚੇ ਉਹਦੇ 'ਚ ਪਾਰਟ ਲੈਣ। ਥੋਟ ਨੂੰ ਸਟਾਰਟ ਕਰਨ ਵਾਸਤੇ, ਇੱਕ ਪਾਰਟਿਕੂਲਰ ਕੰਮ ਨੂੰ ਸਟਾਰਟ ਕਰਨ ਵਾਸਤੇ, ਅਤੇ ਤੁਸੀਂ ਸਾਰੇ ਆਏ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਵਾਲੇ ਆਉਣ ਅਤੇ ਸਾਡੇ ਨਾਲ ਕਨਵਰਸੇਸ਼ਨ 'ਚ ਆਉਣ ਕਿ ਅਸੀਂ ਕਿਸ ਤਰ੍ਹਾਂ ਸਕੂਲ ਦੀਆਂ ਸਿਸਟਮਸ ਨੂੰ ਬੈਟਰ ਕਰ ਸਕਦੇ ਹਾਂ, ਵੈਦਰ I T ਹੈ, ਵੈਦਰ ਅਸੈਸਮੈਂਟ ਹੈ, ਟੀਚਿੰਗ ਹੈ ਜਾਂ ਏ ਆਈ ਦਾ ਯੂਜ਼ ਹੈ, ਕੋਈ ਵੀ ਚੀਜ਼ਾਂ ਹੈ। ਅਸੀਂ ਹੁਣ ਇਹਨਾਂ ਗੱਲਾਂ 'ਤੇ ਚੱਲਦੇ ਰਹੀਏ ਤਾਂ ਅਸੀਂ ਇਹ ਸੀਰੀਜ਼ ਆਫ ਕਾਨਫਰੰਸ, ਜਿਹਦਾ ਅੱਜ ਪਹਿਲਾ, as you see, first chapter ਹੈ, ਇਸ next gen learning, next generation learning, ਅਸੀਂ ਇਹ ਕਰਦੇ ਰਵਾਂਗੇ। ਹਰ ਮਹੀਨੇ ਜਾਂ ਹਰ ਛੇ ਹਫ਼ਤੇ 'ਚ ਇੱਕ ਕਾਨਫਰੰਸ ਕਰਾਂਗੇ। ਅੱਜ ਪਹਿਲੀ ਕਾਨਫਰੰਸ ਹੈ, ਸਾਰਿਆਂ ਦਾ ਸਵਾਗਤ ਹੈ ਅਤੇ ਸਪੈਸ਼ਲੀ ਮੈਂ ਸੀਮਾ ਚਾਵਲਾ ਅਤੇ ਮਿਸਿਸ ਆਲਮ ਨੂੰ ਮੁਬਾਰਕ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹਨੂੰ ਬਹੁਤ ਅੱਛੀ ਤਰ੍ਹਾਂ ਆਰਗੇਨਾਈਜ਼ ਕੀਤਾ।
Glorious past we had and the present future we are having with us. He is our glowing future, sir is our glowing past, and he is at helm of uh, civil services in Haryana. Sir, we are proud of you. Aditi, we are proud of you too, beta. It's an honor to facilitate this ceremony, and this is a unique feat which we can boast of from Punjab School Siksha.
ਦਾ ਸਨਮਾਨ ਕਰਨ ਵਾਲਾ ਕੋਈ ਵੀ ਅਦਾਰਾ ਆਪਣੇ ਆਪ ਨੂੰ ਵੀ ਮਾਣ ਮੱਤਾ ਮਹਿਸੂਸ ਕਰ ਸਕਦਾ ਹੈ। ਸ੍ਰੀ ਕੌਸ਼ਲ ਦੇ ਆਉਣ ਤੇ ਸਵਾਗਤ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ। ਮਿਸਟਰ ਤੁਲੀ, ਤੁਸੀਂ ਪਲੀਜ਼ ਕੰਟੀਨਿਊ ਕਰੋ। Thank you.
University college ਦੇ Head of the Department of History Professor Parsram Kaushal, ਤੇ ਮੇਰੇ ਪਿਤਾ ਜੀ ਉੱਥੇ ਹੀ ਪੋਸਟਡ ਸੀਗੇ, ਸੁਪਰਡੈਂਟਿੰਗ ਇੰਜੀਨੀਅਰ ਉਸ ਵੇਲੇ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ ਹੁਸ਼ਿਆਰਪੁਰ 'ਚ, ਤੇ ਮੌਕਾ ਮਿਲਿਆ। ਤੁਹਾਨੂੰ ਮੈਂ ਸੁਣਾਉਣਾ ਕਿ ਕਿੰਨਾ ਇਹਨਾਂ ਚੀਜ਼ਾਂ ਦਾ ਬੱਚੇ ਤੇ ਫਰਕ ਪੈਂਦਾ।
ਸਾਡੇ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਪੀ ਐਨ ਧਰ ਹੁੰਦੇ ਸੀ ਉਦੋਂ, ਮੇਰੇ ਖਿਆਲ ਸ਼੍ਰੀ ਪ੍ਰਾਣਨਾਥ ਧਰ। He was a slightly elder person by then. He was a teacher of mathematics. ਉਹ ਵੀ ਮੈਂ ਉਹਨਾਂ ਦਾ ਕਿੱਸਾ ਸੁਣਾਉਣਾ ਚਾਹਾਂਗਾ। ਮੈਨੂੰ ਦਸ ਮਿੰਟ ਦਿੱਤੇ ਗਏ, ਮਾਫ ਕਰਨਾ ਜੇ ਮੈਂ ਬਾਰਾਂ, ਤੇਰਾਂ, ਪੰਦਰਾਂ ਮਿੰਟ ਵੀ ਲੈ ਲਵਾਂ। In any case, people say ਕਿ ਜਿਹੜੇ ਬਿਊਰੋਕਰੈਟਸ ਰਿਟਾਇਰ ਹੁੰਦੇ ਆ ਨਾ, ਉਹ ਤੋਂ ਬਾਅਦ ਜ਼ਿਆਦਾ ਬੋਲਦੇ ਆ, ਸੋ ਪਹਿਲਾਂ ਨਹੀਂ ਬੋਲਦੇ ਹੁੰਦੇ ਕਦੀ। So I am taking the liberty. ਖੈਰ, ਸਾਡੇ ਸਕੂਲ ਦੀ ਮੈਨੇਜਿੰਗ ਕਮੇਟੀ ਦੇ ਚੇਅਰਪਰਸਨ ਹੁੰਦੇ ਸੀ ਚੌਧਰੀ ਬਲਬੀਰ ਸਿੰਘ, ਉਹ ਐਮਪੀ ਵੀ ਸੀਗੇ, ਮੈਂਬਰ ਆਫ ਪਾਰਲੀਮੈਂਟ ਹੁੰਦੇ ਸੀ। ਤੇ ਉਹਨਾਂ ਨੇ ਫਟਾਫਟ ਇਹ ਦੇਖਿਆ ਕਿ ਜੀ ਸ਼ਾਇਦ ਉੱਨੀ ਸੌ ਪੰਤਾਲੀ ਜਾਂ ਸੰਤਾਲੀ ਤੋਂ ਬਾਅਦ ਪਹਿਲੀ ਵਾਰੀ ਕੋਈ ਡੀਏਵੀ ਸਕੂਲ ਤੋਂ ਮੁੰਡਾ ਫਸਟ ਆਇਆ। ਉਹਨਾਂ ਦਾ ਮੁੰਡਾ ਕਮਲ ਚੌਧਰੀ ਬਾਅਦ ਚੋਂ ਐਮਪੀ ਰਹੇ ਹੈ, ਤੁਹਾਨੂੰ ਧਿਆਨ ਹੋਏਗਾ। ਕਮਲ ਚੌਧਰੀ ਸਾਹਿਬ ਸ਼ਾਇਦ ਸਕੁਆਡਰਨ ਲੀਡਰ ਜਾਂ ਕੁਝ ਹੁੰਦੇ ਸੀਗੇ ਏਅਰ ਫੋਰਸ, ਜਿਹੜਾ ਸਾਡਾ ਆਦਮਪੁਰ ਬੇਸ ਹੈ ਉੱਥੇ। ਉਹਨਾਂ ਨੂੰ ਉਹਨਾਂ ਨੇ ਹਿਦਾਇਤ ਦਿੱਤੀ। ਉਹਨਾਂ ਕੋਲ ਇੱਕ ਸਟੈਂਡਰਡ ਗਜ਼ਲ ਕਾਰ ਹੁੰਦੀ ਸੀ ਲਾਲ ਰੰਗ ਦੀ, ਟਮਾਟਰੀ ਰੰਗ ਦਾ, ਉਹ ਓਪਨ ਹੁੰਦੀ ਸੀ ਉੱਪਰ। ਉਹ ਮੇਰੇ ਲਈ ਖਾਸ ਤੌਰ ਤੇ ਉੱਥੇ ਸਕੂਲ 'ਚ ਮੰਗਵਾਈ ਗਈ ਔਰ ਅਗਲੇ ਦਿਨ ਪ੍ਰੈਕਟੀਕਲੀ ਹਜ਼ਾਰ ਤੋਂ ਜ਼ਿਆਦਾ ਬੰਦਾ ਹਰ ਵੇਲੇ ਮੈਨੂੰ ਓਪਨ ਕਾਰ 'ਚ ਬਿਠਾਇਆ ਗਿਆ, ਖੜਾ ਕੀਤਾ ਗਿਆ, ਲੱਦਿਆ ਆ ਫੁੱਲਾਂ ਨਾਲ, ਔਰ ਸਾਰੇ ਟੀਚਰਸ, ਪ੍ਰਿੰਸੀਪਲ, ਜੋ ਮੰਨੇ ਪਰਮੰਨੇ ਲੋਕ ਸੀ ਹੁਸ਼ਿਆਰਪੁਰ ਦੇ, ਉਹ ਨਾਲ ਚੱਲਦੇ ਰਹੇ ਔਰ ਤਕਰੀਬਨ ਦੁਪਹਿਰ ਬਾਅਦ ਤੱਕ ਉਹ ਚੱਲਦਾ ਰਿਹਾ ਕਾਰ। It was a terrific incentive, terrific feeling. One felt like being top of the world, absolutely on the top of the world. ਬਹੁਤ ਅੱਛਾ ਲੱਗਾ ਔਰ ਸਾਰੀ ਉਮਰ ਮੈਨੂੰ ਸਭ ਤੋਂ ਵੱਡੀ ਮੋਟੀਵੇਸ਼ਨ ਇਹੀ ਰਹੀ। ਮੈਂ ਸਾਫ਼ ਕਹਿ ਸਕਦਾ ਕਿ ਕਿੰਨੀ ਇੱਜ਼ਤ ਮਿਲੀ, ਕਿੰਨਾ ਪਿਆਰ ਮਿਲਿਆ। ਇਸੇ ਤਰ੍ਹਾਂ ਫੈਲਿਸਿਟੇਸ਼ਨ ਫੰਕਸ਼ਨ ਕੀਤਾ ਗਿਆ ਸ਼ਾਮ ਨੂੰ ਦੁਬਾਰਾ, ਜਿਹਦੇ ਸਾਰੇ ਸ਼ਹਿਰ ਦੇ ਵੱਡੇ ਵੱਡੇ ਆਦਮੀ ਆਏ ਹੋਏ ਸਨ। ਆਦਮੀ ਮਤਲਬ ਔਰਤਾਂ ਵੀ ਜ਼ਰੂਰ ਸੀ, ਐਸੀ ਗੱਲ ਨਹੀਂ ਸੀ ਜੀ। ਸੋ ਇਸ ਕਰਕੇ ਮੈਂ ਗ੍ਰੈਟੀਟਿਊਡ ਆਪਣਾ ਕਨਵੇ ਕਰਨਾ ਚਾਹੂੰਗਾ ਖਾਸ ਤੌਰ ਤੇ ਬੋਰਡ ਨੂੰ, ਜਿਨ੍ਹਾਂ ਨੇ ਮੌਕਾ ਦਿੱਤਾ, ਔਰ ਇਹ ਮੇਰੇ ਲਈ ਸਭ ਤੋਂ ਜ਼ਿਆਦਾ ਫॉर ਫਿਊਚਰ ਇਨਸੈਂਟਿਵ ਹੁੰਦਾ ਸੀਗਾ।
ਮੇਰਾ ਨਾਮ ਅਦਿਤੀ ਹੈ। ਮੈਂ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਮੈਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ, ਇਹ ਮੈਨੂੰ ਓਪਰਚੁਨਿਟੀ ਦਿੱਤੀ। I am very grateful, thank you.
Fire in the belly ਹਰ ਵਾਰੀ ਕਿ ਫਸਟ ਆਣਾ, ਫਸਟ ਆਣਾ। ਨਾਟ ਕਿ ਮੈਂ ਪੜ੍ਹਾਕੂ ਸੀ, not at all. I was into sports and ਹਰ ਤਰ੍ਹਾਂ ਦੀ ਕਾਰਵਾਈ ਕਰਦੇ ਸੀ, ਲੇਕਿਨ ਇਹ ਹੁੰਦਾ ਸੀ ਕਿ ਬਈ ਫਸਟ ਜ਼ਰੂਰ ਆਣਾ। ਇਹਦੇ ਬਾਰੇ ਚੈਲੰਜਸ ਵੀ ਆਉਂਦੀਆਂ ਸੀ, ਬਹੁਤ ਸਾਰੇ ਹੁੰਦੇ ਸੀ, ਇਹ 'ਚ ਕੋਈ ਸ਼ੱਕ ਦੀ ਗੱਲ ਨਹੀਂ। As you can understand, Punjab School Education Board ਬਹੁਤ ਜ਼ਿਆਦਾ ਕਵੇਟਡ ਨਹੀਂ ਹੁੰਦਾ ਸੀ, ਉਦੋਂ ਵੀ ਨਹੀਂ ਹੁੰਦਾ ਸੀ।
ਇਹ ਸਾਡੇ ਸਟੇਟ ਇਲੈਕਸ਼ਨ ਆਪਣੇ ਸਟੇਟ ਸਕੂਲ ਐਜੂਕੇਸ਼ਨ ਬੋਰਡ ਦੀ ਇੱਕ ਦਿੱਕਤ ਰਹਿੰਦੀ ਹੈ, ਹਰਿਆਣਾ ਸਕੂਲ ਐਜੂਕੇਸ਼ਨ ਬੋਰਡ ਦੀ ਵੀ ਇਹ ਦਿੱਕਤ ਰਹਿੰਦੀ ਹੈ, and there are challenges, we know about those challenges. So ਮੈਂ ਅੱਜ ਉਹ ਗੱਲ ਨਹੀਂ ਕਰਾਂਗਾ। ਮੇਰੇ ਫਾਦਰ ਦੀ ਟਰਾਂਸਫਰ ਹੋਈ ਜਲੰਧਰੋਂ ਹੁਸ਼ਿਆਰਪੁਰ, ਟੱਬਰ ਸਾਲ ਹੀ ਨਾਲ ਹੀ ਚੱਲਦਾ ਹੁੰਦਾ ਐਜ਼ you know. ਸੋ ਉੱਥੇ ਕੋਈ C B S E affiliated school ਨਹੀਂ ਸੀ ਉਸ ਵੇਲੇ, ਸਾਰੇ ਹੁਸ਼ਿਆਰਪੁਰ 'ਚੋਂ। ਇੱਕ ਸਕੂਲ ਆਫਰ ਕਰਦਾ ਸੀ, ਲੇਕਿਨ ਕਹਿੰਦੇ ਸੀ ਇਮਤਿਹਾਨ ਪ੍ਰਾਈਵੇਟ ਸਟੂਡੈਂਟਸ ਦੇ ਤੌਰ ਤੇ ਦੇਣਾ ਪੈਣਾ, ਕਿਉਂਕਿ ਉਹ ਰੈਕਗਨਾਈਜ਼ ਨਹੀਂ ਸੀ। ਤੇ ਮੇਰੇ ਫਾਦਰ ਨੇ ਔਰ ਮੈਂ ਵੀ ਸਹਿਮਤ ਸੀ ਕਿ ਨਾ, ਰੈਗੂਲਰ ਕਰਨਾ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਹੋਏ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ। ਔਰ ਮੈਨੂੰ ਅੱਜ ਵੀ ਯਾਦ ਹੈ, ਪਹਿਲੇ ਦਿਨ ਮੇਰੀ ਪਹਿਲੀ ਕਲਾਸ ਪ੍ਰਿੰਸੀਪਲ ਪੀ ਐਨ ਧਰ ਸਾਹਿਬ ਨੇ ਲਈ ਸੀ ਮੈਥਸ ਦੀ। ਤੇ ਮੇਰਾ ਸਭ ਤੋਂ ਜ਼ਿਆਦਾ ਹਾਸੇ ਦੀ ਗੱਲ ਇਹ ਹੋਈ, ਮੇਰਾ ਹਾਸਾ ਹੋਇਆ, ਉਡਾਇਆ ਗਿਆ। ਮੈਂ ਉਹਨਾਂ ਨੇ ਮੈਨੂੰ ਕਿਹਾ, "ਸੰਜੀਵ ਕੌਸ਼ਲ?" ਮੈਂ ਕਿਹਾ, "ਯੈਸ ਸਰ।" ਖੜਾ ਹੋਇਆ ਮੈਂ, ਸਾਰੇ ਮੇਰੇ ਜਮਾਤੀ ਦੱਬ ਕੇ ਹੱਸੇ, ਇਹ ਯੈਸ ਸਰ ਕੀ ਹੁੰਦਾ? ਮੈਂ ਉਦੋਂ ਸਿੱਖਿਆ ਕਿ ਉਹਨਾਂ ਨੂੰ ਤਾਂ ਕਹਿਣਾ ਸੀਗਾ, "ਹਾਂਜੀ ਮਾਸਟਰ ਜੀ।" You know, nobody used to call the teacher sir, master ji, master ji. It took me a day or two to get used to it. ਧਰ ਸਾਹਿਬ ਨੇ ਖੜਾ ਕੀਤਾ ਮੈਨੂੰ, ਪੁੱਛਿਆ, "पढ़ा है तुमने ज्योमेट्री?" ਉਹ ਹਿੰਦੀ ਬੋਲਦੇ ਸੀ। "ज्योमेट्री पढ़ी है तुमने?" मैंने कहा, "हाँ जी सर, कुछ कुछ पढ़ी है।" ਸੀ ਬੀ ਐਸ ਈ ਦੇ ਸਿਲੇਬਸ ਵਿੱਚ ਨਾਈਨਥ 'ਚ ਕਾਫੀ ਚੀਜ਼ਾਂ ਜਿਓਮੈਟਰੀ ਦੀਆਂ ਕਵਰ ਹੁੰਦੀਆਂ ਸੀ। ਉਹਨਾਂ ਨੇ ਪਹਿਲੀ ਥਿਓਰਮ ਲੋਕਸ ਵਾਲੀ ਸ਼ੁਰੂ ਕੀਤੀ। ਉਹਨਾਂ ਨੇ ਕਿਹਾ ਕਿ "कुछ पता है इसके बारे में?" मैं, "हाँ जी सर, पता है।" "कैसे पता है?" ਔਰ ਸਾਡੇ ਇੱਕ ਆਊਟਸਟੈਂਡਿੰਗ ਟੀਚਰ ਹੁੰਦੇ ਸੀ ਦਇਆਨੰਦ ਮਾਡਲ ਸਕੂਲ ਜਲੰਧਰ, ਜਿੱਥੇ ਮੈਂ ਪਹਿਲਾਂ ਪੜ੍ਹਦਾ ਸੀ, ਮਿਸਟਰ ਸਾਈਂ ਦਾਸ ਗੁਪਤਾ। ਮੈਂ ਕਦੀ ਨਹੀਂ ਉਹਨਾਂ ਨੂੰ ਭੁੱਲ ਸਕਦਾ, ਜੋ ਉਹਨਾਂ ਨੇ ਮੈਥਸ ਮੈਨੂੰ ਸਿਖਾਇਆ। ਪਹਿਲਾਂ ਅਸੀਂ ਵੀ ਰੱਟਾ ਲਾਉਂਦੇ ਸੀ, ਉਸ ਤੋਂ ਬਾਅਦ ਪੜ੍ਹਨ ਦੇਖਣ ਦੀ ਕੋਈ ਲੋੜ ਨਹੀਂ ਪੈਂਦੀ ਸੀ। It was all logic ਜੋ ਸਾਨੂੰ ਉਹਨਾਂ ਨੇ ਸਿਖਾਇਆ। ਅੱਛਾ ਲੱਗਾ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਅੱਜ ਇੱਥੇ ਕਾਨਫਰੰਸ ਕੀਤੀ ਸੀ ਆਪਣੀ ਨੈਕਸਟ ਜਨਰੇਸ਼ਨ ਐਜੂਕੇਸ਼ਨ ਲਈ, ਔਰ ਨਾਲ ਦੀ ਨਾਲ ਉਹਨਾਂ ਨੇ ਮੈਨੂੰ ਤੇ ਜਿਹੜੇ ਹੁਣ ਇਸ ਸਾਲ ਦੇ ਟੌਪਰ ਹੈ ਅਦਿਤੀ ਬੇਟੀ, ਬੁਲਾ ਕੇ ਆਨਰ ਕੀਤਾ। ਬਹੁਤ ਅੱਛਾ ਲੱਗਾ। ਮੈਂ ਸਾਰੇ ਬੱਚਿਆਂ ਨੂੰ ਆਪਣੇ ਬਹੁਤ ਬਹੁਤ ਉਜਵਲ ਭਵਿੱਖ ਲਈ ਸ਼ੁਭ ਕਾਮਨਾ ਦਿੰਦਾ ਔਰ ਸਾਰੇ ਟੀਚਰਸ, ਸਾਰੇ ਜਿਹੜੇ ਪ੍ਰਿੰਸੀਪਲਸ ਹੈ, ਉਹਨਾਂ ਨੂੰ ਵੀ ਸ਼ੁਭ ਕਾਮਨਾਵਾਂ ਦਿੰਦਾ। Thank you.
My request is, can we create a single portal on the site? कई बार आपकी तरफ से प्रेस नोट में आती है वो, कई बार सर्कुलर में आती है, कई बार स्कूल लॉगिन में आती है।
ਸਰ, ਉਸ ਕੇਸ 'ਚ ਤੁਸੀਂ ਸਿੰਪਲ ਆਪਣਾ ਸਕੂਲ ਲੌਗਇਨ ਖੋਲਣਾ ਹੈ, ਹੋਰ ਕੁਝ ਨਹੀਂ ਦੇਖਣਾ।
जी,
ਜੋ ਵੀ ਇਨਫੋਰਮੇਸ਼ਨ ਅਪਡੇਸ਼ਨ ਹੁੰਦੀ ਹੈ।
मेरी रिक्वेस्ट ये है कि हम लोग पांच पांच छह छह पोर्टल्स अगर अलग अलग चेक करें, उसके लिए आप एक यूनिफॉर्म पोर्टल ऐसा बना दीजिए, चाहे वो हमारे लिए, चाहे वो प्रेस नोट है, सर्कुलर है, कुछ भी है, आप
Welcome suggestion. That will be
ਠੀਕ ਹੈ ਸਰ, ਅਸੀਂ
सिर्फ वही Portal में डालिए,
accepted.
ਅਸੀਂ ਇਸ ਨੂੰ
हम लोग सिर्फ उसी को देखें।
Rishi We should have a unified mechanism ਜਿੱਥੇ ਇੱਕੋ ਹੀ ਥਾਂ ਤੇ ਸਾਰੀ ਇਨਫੋਰਮੇਸ਼ਨ ਜ਼ਰੂਰ ਅਵੇਲੇਬਲ ਹੋਵੇ।
ਯੈਸ, ਔਰ
ਜੀ।
ਇਹ ਨਹੀਂ ਹੋਣਾ ਚਾਹੀਦਾ ਵੀ WhatsApp ਤੇ ਇਨਫੋਰਮੇਸ਼ਨ ਇਹ ਵਾਲੀ ਰਿਲੇ ਹੋ ਗਈ, ਦੂਜੀ ਉੱਥੇ ਹੋ ਗਈ। It should not be done. ਅਸੀਂ ਇੱਕ ਆਪਣਾ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣਾ ਲਾਂਗੇ ਜਿਹਦੇ ਵਿੱਚ ਸਕੂਲ ਲੌਗਇਨ ਤੇ ਇਹ ਇਨਫੋਰਮੇਸ਼ਨ ਬਾਈ ਆਲ ਮੀਨਸ ਹੋਇਆ ਹੀ ਹੋਇਆ ਕਰੇ।
Thank you sir, thank you.
ਤੇ ਮੈਂ Request ਕਰਾਂਗਾ, ਤੁਸੀਂ ਆਪਣਾ ਸਾਰੇ ਸਕੂਲ ਲੌਗਇਨ ਜ਼ਰੂਰ ਖੋਲਦੇ ਰਹੋ। ਉਦੋਂ ਇਹ
मैम के गाइडेंस में तो जो भी कुछ कोलैबोरेटिव एक्टिविटीज करानी चाहिए। जैसे मैंने सिंगापुर में देखा कि उनके इंटरनल मार्क्स में एक कोलैबोरेटिव एक्टिविटी है कि आठ बच्चों को एक काम दिया, उन आठ बच्चों ने जो काम किया उसका वीडियो बना और उसको अपलोड किया गया। इसका मतलब अगर बच्चे को बीस में से बीस लाने हैं तो काम करना पड़ेगा और ये प्रूफ आएगा, क्योंकि IT में बड़ा इजी है। अच्छा, अभी क्या हो गया, अगर आप स्कूल में बीस में से बीस मार्क्स देते हैं तो पर्पस दोनों डिफीट हो गए। एक तो क्या डिफीट हो गया कि बच्चा डिसिप्लिन होगा ही नहीं, क्योंकि वो क्या कहेगा, अरे प्रिंसिपल सर और जो टीचर्स लोग हैं वो तो बीस में से बीस देंगे ही, अगर मैं इनडिसिप्लिन हुआ तो भी देंगे, क्योंकि उनको अपना रिजल्ट बचाना है। पर आप सब लोग पंजाब में, मैं आपको बताऊं कि पंजाब इस समय एजुकेशन में कंट्री में फर्स्ट थ्री स्टेट्स में है और जो इवोल्यूशन है वो उसमें नंबर वन है। जितना एवोल्यूशन फास्ट हो रहा है उसमें नंबर वन है और आप साहिबान सबको इसका श्रेय जाता है। यहाँ पर हमें स्ट्रिक्टली देखना होगा कि वो पांच हजार स्कूल या दो हजार स्कूल या हजार स्कूल या पांच सौ स्कूल सारा माहौल खराब नहीं करे। और इसके लिए हमें स्ट्रिक्टली जो चार चीजें करनी होंगी, पहला तो ये कि एक कोलैबोरेटिव असेसमेंट हो जिसमें ये चेक किया जाए कि बच्चे सीख रहे हैं, और बच्चे सीख के भी अगर बीस में से बीस ले रहे हैं तो बहुत अच्छा है, कोई नुकसान नहीं है। और अगर सीख भी नहीं रहे हैं, बीस में से बीस ले रहे हैं तो गड़बड़ है। और जो बच्चा बीस में से बीस सीख के लेगा, कोलैबोरेटिव प्रोजेक्ट से लेगा, उसको थ्योरी में जरूर मार्क्स आएंगे ही आएंगे। ये एजुकेशन सिस्टम का एक बहुत बेसिक चीज है, ये हमने हमेशा देखा।
ਚੀਜ਼ ਆ ਜਿਹੜੀ ਉਹਨੂੰ ਆਪਾਂ ਸਿਖਾਉਣੀ ਹੈ। ਜੇ ਹੁਣ ਸਕੂਲ ਪ੍ਰਿੰਸੀਪਲ ਕਹੇ ਮੈਂ ਤਾਂ ਜੀ ਦੇਖੋ ਮਹੀਨੇ ਦੇ ਬਾਅਦ ਜਦੋਂ ਡੇਟ ਲੰਘ ਗਈ ਉਸ ਤੋਂ ਬਾਅਦ ਹੀ ਜਾਗਣਾ ਹੈ, ਫਿਰ that is not accepted. ਮੈਂ ਤਾਂ ਕਹਿੰਦਾ ਇਸ ਸਾਲ ਪੰਦਰਾਂ, ਤੁਸੀਂ ਕਹਿਣਾ ਸੀ ਜੀ ਪੰਦਰਾਂ ਹਜ਼ਾਰ ਕਰੋ ਫੀਸ ਤਾਂ ਕਿ ਅਸੀਂ ਅਹ, ਇਹ ਸਾਨੂੰ ਜੁਰਮਾਨੇ ਤੋਂ ਡਰ ਰਵੇ ਤੇ ਅਸੀਂ ਉਹ ਕਰੀਏ ਹੀ ਨਾ। ਆਪਾਂ ਕਿਉਂ ਡਿਫਾਲਟ ਕਰਨਾ ਹੈ? We should actually, sufficient time ਹੈ, ਰਜਿਸਟ੍ਰੇਸ਼ਨ ਦਾ ਪੋਰਟਲ ਖੁੱਲਿਆ ਹੋਇਆ ਜੀ, ਦੋ ਮਹੀਨੇ ਕਿਉਂ ਲਾਉਣੇ ਆ ਆਪਾਂ ਨੂੰ ਭਰਨ ਤੇ?
ਸਰ, ਮੈਂ ਆਪ ਜੀ ਨੂੰ please mind.
Let's uh, stop on this issue. Uh, we shall continue with our program. Uh, ਆਪਾਂ
ਜਿਹੜੀ ਸਾਡੀ ਫੀਸ ਸੀ, ਉਹ ਔਨਲਾਈਨ ਹੋ ਗਈ ਸੀ ਤੁਹਾਡੇ ਵੱਲੋਂ, ਪਰ ਜਦੋਂ ਐਗਜ਼ਾਮੀਨੇਸ਼ਨ ਫੀਸ ਜਾਂਦੀ ਹੈ, ਉਹ ਸਾਨੂੰ ਜਾ ਕੇ ਫਿਰ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਨੇ।
ਇਹਦੇ ਵਿੱਚ ਇੱਕ ਚੈਲੰਜ ਹੈ ਸਰ। ਇਹਨਾਂ ਨੇ ਕਿਹਾ ਕਿ ਰਜਿਸਟ੍ਰੇਸ਼ਨ ਫੀਸ ਤਾਂ ਤੁਸੀਂ ਆਨਲਾਈਨ ਕਰਤੀ, ਐਗਜ਼ਾਮੀਨੇਸ਼ਨ ਨਹੀਂ ਕੀਤੀ। ਰਜਿਸਟ੍ਰੇਸ਼ਨ ਫੀਸ ਹੁੰਦੀ ਸੌ, ਡੇਢ ਸੌ, ਦੋ ਸੌ ਰੁਪਇਆ। ਸਪੋਜ਼ that ਕਿ ਪੰਜਾਹ ਬੱਚੇ ਆ ਤੇ ਹਜ਼ਾਰ ਕੁ ਰੁਪਇਆ, ਮਤਲਬ ਦਸ ਹਜ਼ਾਰ ਰੁਪਇਆ ਹੋਏਗੀ ਮੈਕਸਿਮਮ। ਦਸ ਹਜ਼ਾਰ ਰੁਪਇਆ ਬੰਦਾ ਜਾਂ ਪੰਜ ਹਜ਼ਾਰ ਰੁਪਇਆ ਬੰਦਾ ਬੀਅਰ ਕਰ ਲੈਂਦਾ।
ਇੱਕ ਨਾ ਟਰਾਈ ਦਾ ਰੂਲ ਹੈ T plus one, transaction date plus one day, ਉਹ ਇਨ ਬਿਟਵੀਨ ਅਕਾਊਂਟਸ ਨੂੰ ਹੋਲਡ ਕਰ ਲੈਂਦਾ ਹੈ। ਈਵਨ Amazon ਵਰਗੇ ਸਰਵਰ ਤੇ ਵੀ ਕੋਈ ਨਾ ਕੋਈ ਟ੍ਰਾਂਜੈਕਸ਼ਨ ਫੇਲ ਹੁੰਦੀ ਹੈ। ਜੇਕਰ ਤੇ ਰਜਿਸਟ੍ਰੇਸ਼ਨ ਦੀ ਟ੍ਰਾਂਜੈਕਸ਼ਨ ਫੇਲ ਹੋ ਗਈ ਦਸ ਹਜ਼ਾਰ ਰੁਪਇਆ, ਅਗਲਾ ਦਸ ਹਜ਼ਾਰ ਰੁਪਇਆ ਤੇ ਮੇਰੇ ਅਕਾਊਂਟ 'ਚ ਹੋਏਗਾ, ਲੇਕਿਨ ਜੇ ਐਗਜ਼ਾਮੀਨੇਸ਼ਨ ਦੀ ਟ੍ਰਾਂਜੈਕਸ਼ਨ ਕੋਈ ਫੇਲ ਹੋ ਗਈ ਪੰਜ ਸੱਤ ਲੱਖ ਰੁਪਇਆ, ਮੈਨੂੰ ਲੱਗਦਾ ਕਿ ਅਗਲਾ ਪੰਜ ਸੱਤ ਲੱਖ ਰੁਪਇਆ ਸਕੂਲ ਦੇ ਅਕਾਊਂਟ 'ਚ ਨਹੀਂ ਹੋਏਗਾ, ਜਿਹਦੇ ਕਰਕੇ ਜੇ ਲੇਟ ਫੀਸ ਪੈ ਗਈ ਤੇ ਇਨ ਲੈਕਸ ਪਏਗੀ। ਇਸ ਨੂੰ ਬੜਾ ਘੋਖ ਕੇ ਵਿਚਾਰ ਕੇ ਹੀ ਅਸੀਂ ਉਸ ਦਾ ਚਲਾਨ ਸਿਸਟਮ ਰੱਖਿਆ ਸੀ। ਜੇ ਤੁਸੀਂ ਚਾਹੁੰਦੇ ਹੋ ਤੇ ਅਸੀਂ ਪ੍ਰੋਵੀਜ਼ਨ ਦੇ ਸਕਦੇ ਹਾਂ, ਬਟ
ਸਰ, ਤੁਸੀਂ ਇਹਦੇ 'ਚ ਪ੍ਰੋਵੀਜ਼ਨ ਦਿਓ, ਜਦੋਂ ਦੋ ਲੱਖ ਜਾਂ ਤਿੰਨ ਲੱਖ ਰੁਪਈਆ ਲੈ ਕੇ ਟੀਚਰਸ ਨੂੰ ਜਾਂ ਕਿਸੇ ਕਲਰਕ ਨੂੰ ਬੈਂਕ 'ਚ ਜਾਣਾ ਪੈਂਦਾ, ਉਹਦੇ ਲਈ ਵੀ ਰਿਸਕ ਹੁੰਦਾ।
ਠੀਕ ਹੈ, ਅਸੀਂ ਇਸ ਨੂੰ ਪ੍ਰੋਵੀਜ਼ਨ ਦੇ ਸਕਦੇ ਹਾਂ, ਲੇਕਿਨ ਇਹ ਯੂਨੀਅਨ ਦੀ ਕਾਲ ਤੇ ਹੀ ਅਸੀਂ ਇਹਨੂੰ ਬੈਕ ਆਫ ਕੀਤਾ ਸੀ। ਯੂਨੀਅਨਸ ਨੇ ਸਾਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਕਿ ਤੁਸੀਂ ਜਿਹੜੀ ਵੱਡੀ ਫੀਸ ਹੈ ਉਸ ਨੂੰ ਚਲਾਨ ਸਿਸਟਮ ਦੇ ਰੂਪ 'ਚ ਹੀ ਰੱਖੋ, ਕਿਉਂਕਿ ਜੇ ਟ੍ਰਾਂਜੈਕਸ਼ਨਸ ਫੇਲ ਹੋ ਰਹੀਆਂ ਤੇ ਫਿਰ ਇਹ ਚੀਜ਼ ਸੌਰਟ ਕਰਨੀ ਜਾਂ ਅਚੀਵ ਕਰਨੀ ਮੁਸ਼ਕਿਲ ਹੋ ਜਾਏਗੀ।
ਸਰ, ਰਾਸਾ ਵੱਲੋਂ ਅੱਜ ਤੱਕ ਤੁਹਾਨੂੰ ਇਹਦੇ ਲਈ ਨਹੀਂ ਕਿਹਾ ਗਿਆ ਹੋਵੇਗਾ। ਅਸੀਂ ਅੱਜ ਵੀ ਰਾਸਾ ਵੱਲੋਂ ਕਹਿ ਰਹੇ ਹਾਂ, ਸਾਰੀਆਂ ਯੂਨੀਅਨਾਂ ਬੈਠੀਆਂ ਨੇ।
ਠੀਕ ਹੈ ਸਰ, ਤੁਸੀਂ ਇੱਕ ਰਿਪਰੈਜ਼ੈਂਟੇਸ਼ਨ ਦਿਓ, ਅਸੀਂ ਵੀ ਚਾਹੁੰਦੇ ਹਾਂ ਕਿ ਇਸ ਫੀਸ ਨੂੰ ਬਣ ਜੇ।
ਠੀਕ ਹੈ।
ਸਰਟੀਫਿਕੇਟ ਫੀਸ ਕਰਕੇ ਰੋਕੇ ਗਏ, ਕਿਉਂਕਿ ਜੋ ਵੀ ਚਲਾਨ ਜਨਰੇਟ ਹੁੰਦਾ, ਉਹ ਸਾਰੀ ਤੁਹਾਡੀ ਮਤਲਬ ਸਾਈਟ ਤੋਂ ਜਾਂ ਸਿਸਟਮ ਤੋਂ ਜਨਰੇਟ ਹੁੰਦਾ। ਜੋ ਸਕੂਲ ਦੀ ਫੀਸ ਆਈ ਆ, ਉਹ ਅਕੋਰਡਿੰਗ ਟੂ ਚਲਾਨ ਸਕੂਲ ਜਿਹੜਾ ਪੇ ਕਰਦਾ। ਫਿਰ ਵੀ ਅਕਾਊਂਟ ਸ਼ਾਖਾ ਵੱਲੋਂ ਲਗਭਗ ਹਰ ਸਕੂਲ ਦਾ, ਬਹੁਤੇ ਸਕੂਲਾਂ ਦਾ, ਕਿਸੇ ਦਾ ਉੱਨੀ ਹਜ਼ਾਰ ਨਿਕਲਿਆ, ਕਿਸੇ ਦਾ ਸੱਤ ਹਜ਼ਾਰ ਨਿਕਲਿਆ।
ਸਪੀਡ ਵੱਧ ਗਈ, ਸਿਕਿਉਰ ਸਟੋਰੇਜ, ਕੋਈ ਦਿੱਕਤ ਨਹੀਂ ਹੈ। ਸਕੂਲ ਪ੍ਰਿੰਸੀਪਲ ਕੰਟਰੋਲਰ ਹੈ ਤੇ ਉਹਨਾਂ ਨੂੰ ਵੀ ਮੇਲ ਜਾ ਰਹੀ ਹੈ, ਰਿਕਾਰਡ ਹੈ ਉਹਨਾਂ ਕੋਲ, ਟੀਚਰ ਹੈ ਤੇ ਉਹਨਾਂ ਨੂੰ ਵੀ ਰਿਕਾਰਡ ਜਾ ਰਿਹਾ, ਬੋਰਡ ਨੂੰ ਵੀ ਰਿਕਾਰਡ ਆ ਰਿਹਾ। ਸਿਕਿਉਰ ਸਟੋਰੇਜ ਹੋ ਗਈ, ਐਕੂਰੇਸੀ ਵੱਧ ਗਈ, ਚੈੱਕ ਕਰ ਸਕਦੇ ਟੀਚਰਸ ਆਪਣੀ ਚੀਜ਼ਾਂ ਨੂੰ, ਕਿੰਨੀ ਕਿੰਨੀ ਮੇਰੀ ਐਂਟਰੀ ਸੀ, ਕਿਵੇਂ ਐਂਟਰੀ ਹੋਈ, ਠੀਕ ਹੋਈ ਕਿ ਨਹੀਂ ਹੋਈ। ਅਸੈਸਿਬਿਲਿਟੀ ਵੱਧ ਗਈ, ਕਿਸੇ ਵੀ ਜਗ੍ਹਾ ਬੈਠ ਕੇ ਟੀਚਰ ਆਪਣੀ ਇਸ ਚੀਜ਼ ਨੂੰ ਚੈੱਕ ਕਰ ਸਕਦੇ ਆ। ਉਹਨਾਂ ਨੂੰ ਕੋਈ ਸਪੈਸੀਫਿਕਲੀ ਸਕੂਲ ਜਾਣ ਦੀ ਲੋੜ ਨਹੀਂ, ਆਪਣੇ ਘਰ ਬੈਠ ਕੇ ਆਪਣੇ ਮੋਬਾਈਲ ਤੇ ਆਪਣੀ ਅਵਾਰਡ ਨੂੰ ਚੈੱਕ ਕਰ ਸਕਦੇ ਆ ਕਿ ਮੈਂ ਕਿੰਨੇ ਨੰਬਰ ਪਾਏ ਸੀ। ਐਂਡ then time saving, ਜਿੱਦਾਂ ਮੈਂ ਦੱਸਿਆ ਤੀਹ ਅਪ੍ਰੈਲ ਨੂੰ ਅਸੀਂ ਆਪਣੇ ਰਿਜ਼ਲਟ ਸਾਰੇ ਫਾਈਨਲਾਈਜ਼ ਕਰਦੇ ਸੀ, ਕਿੱਥੇ ਸਾਡੇ ਰਿਜ਼ਲਟ ਜੂਨ 'ਚ ਜਾਂਦੇ ਸੀ। ਟਾਈਮ ਸਾਡਾ ਬਹੁਤ ਬਚਦਾ ਇਹਦੇ ਨਾਲ। And cost effectiveness, obviously cost ਇੱਕ ਬਿਗ ਫੈਕਟਰ ਹੈ ਹੀ ਹੈ, ਸਕੂਲ ਵਾਸਤੇ ਵੀ ਐਂਡ ਬੋਰਡ ਵਾਸਤੇ ਵੀ।